ਮੈਨੂੰ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਹ ਜੋ ਮੇਰੇ ਮੈਡਲ ਲੱਗਾ ਹੋਇਆ, ਇਹ ਰਾਸ਼ਟਰਪਤੀ ਜੀ ਵੱਲੋਂ ਦਿੱਤਾ ਗਿਆ। ਤੇ ਇੱਕ ਉਹਨਾਂ ਨੇ ਹੋਰ ਕੀ ਦਿੱਤਾ, ਇਹ ਮੈਂ ਤੁਹਾਡੇ ਸਾਹਮਣੇ ਖੋਲ੍ਹਦਾ। ਇਹ ਲਿਫਾਫਾ, ਸੋ ਭਾਰਤ ਸਰਕਾਰ ਦੀ ਉੱਤੇ ਮੋਹਰ ਵੀ ਲੱਗੀ ਹੋਈ, ਇੱਕ ਮੇਰਾ ਨਾਮ ਲਿਖਿਆ ਹੋਇਆ ਤੇ ਵਾਹ ਵਾਹ, ਇਹ ਮੇਰਾ ਨਾਮ ਲਿਖਿਆ ਹੋਇਆ। ਇਹ ਮੈਨੂੰ ਇੰਝ ਲੱਗਦਾ ਮੇਰਾ ਇਕੱਲੇ ਦਾ ਨਾਮ ਲਿਖਿਆ। ਸਨਮਾਨ ਲੈ ਕੇ ਆਇਆ, ਇਹ ਸਰਟੀਫਿਕੇਟ ਮਿਲਿਆ। ਇਹ ਮੇਰੇ ਪਦਮ ਸ਼੍ਰੀ ਸਨਮਾਨ ਦਾ ਹਿੱਸੇਦਾਰ ਮੇਰਾ ਛੋਟਾ ਵੀਰ, ਮੇਰੀ ਜਾਨ ਭਾਈ ਮਨਿੰਦਰ ਸਿੰਘ ਵੀ ਹੈ ਔਰ ਮੇਰਾ ਬੇਟਾ ਜਸਪ੍ਰੀਤ ਸਿੰਘ, ਗੁਰਿੰਦਰਪਾਲ ਸਿੰਘ, ਭਾਈ।